ਅਜੇ ਤੱਕ ਪੜਤਾਲ ਕਰਾਂਗੇ ਫਿਰ, ਉਸ ਤੋਂ ਪਹਿਲੇ ਕੋਈ ਨਹੀਂ।
ਨਹੀਂ, ਤੁਹਾਨੂੰ ਬਿਆਨ ਨਹੀਂ ਦਿੱਤੇ ਜਿਹਨੂੰ ਕਿਡਨੈਪ ਕੀਤਾ ਗਿਆ?
ਨੋ ਨੋ ਨੋ, ਅਜੇ ਤੱਕ ਕੋਈ ਕਿਡਨੈਪ ਦਾ ਨਹੀਂ ਕੋਈ ਅਜੇ ਤੱਕ ਆਪਾਂ ਨੂੰ ਕੋਈ ਪ੍ਰੂਫ ਮਿਲਿਆ ਸਾਹਮਣੇ। ਇਹ ਪੈਸਿਆਂ ਦਾ ਲੈਣ ਦੇਣਾ, ਉਸ ਤੋਂ ਬਾਅਦ ਆਪਾਂ
ਪੈਸੇ ਲੈਣ ਦੇ ਵਿੱਚ ਮਾਰਨਾ ਕੁੱਟਣਾ ਵੀ ਹੁੰਦਾ?
ਉਹ ਇਹਦੇ 'ਚ ਕਿਸੇ ਨੇ ਕੁਛ ਨਹੀਂ ਅਜੇ ਤੱਕ ਕੋਈ ਪੜਤਾਲ ਕਰਕੇ ਫਿਰ ਮੈਂ ਤੁਹਾਨੂੰ ਦਊਂਗਾ ਇਸ ਤਰ੍ਹਾਂ।
ਸਾਰਿਆਂ ਦਾ ਕਹਿਣਾ, ਬੰਦਾ ਖੁਦ ਕਹਿ ਰਿਹਾ ਮੈਨੂੰ ਕਿਡਨੈਪ ਕੀਤਾ, ਮਾਰਿਆ।
ਬੰਦੇ ਕਹਿਣ ਦਾ ਮਤਲਬ ਥੋੜਾ ਵਾ।
ਜਿਹਨੂੰ ਕਿਡਨੈਪ ਕੀਤਾ ਉਹੀ ਕਹਿ ਰਿਹਾ ਹੈ ਜੀ। क्या नाम क्या है आपका?
भोला दास।
क्या बात हुई है?
कल शाम को मेरे को 7 बजे फोन किया था लोग।
कौन किया था फोन?
और ये करवाया था किसी बंदे से।
कौन करवाया था?
ए बाबू।
अच्छा।
इसका नाम क्या है जी? ठीक है जी। 7 बजे रात को कहता भोला जी आ सकते हो, बिल्डिंग बनानी है, थोड़ा गल करना है। मैं बोला सब सही, रात को नहीं आएंगे, सुबह हम आएंगे 11 बजे। तो फिर इनका कॉल गया इनका मैनेजर का, ठीक है जी, 10 बजे। मैं सर रोटी खा रहे हैं, रोटी खा के मैं आ रहे हैं। मैं गया वहाँ।
10 बजे सुबह आया था, शाम को आया था?
सुबह सुबह सुबह।
सुबह, कल सुबह को?
आज सुबह जी।
आज सुबह।
तो मैं कह रहा यहाँ पहुँच गया टाइम देके। यहाँ क्या गया, बदमाश खड़ा किए थे गाड़ी में, चार बंदे थे, एक ये था, ये ले गया चार बंदे के बदमाश के बैठा के। ठीक है जी।
कौन?
ये अभी गया।
अच्छा।
मेरे चक्कू, निर्मल शर्मा, चक्कू चुक्कू लगा दिया मेरे को इतना गाड़ी में बैठा के। मेरे 1.5 लाख रुपया इसमें था, वो निकाल लिया लोग। ठीक है जी। उसके बाद मैं गाड़ी में इतना कुटाई में रखी है बहन चोत। मैं गाड़ी में चिल्लाने लगे, मैं हो तक गया बहन, कहाँ फड़ के लेके जा रहे हैं मेरे को। मैं चिल्लाने लगे लगे सारी मारने बहन चोत, धड़ाधड़ चक्कू से कहते तेरे को मार देंगे बहन चोत। फोन भी ले लिया मेरा, मोटरसाइकिल चाबी वहीं निकाल लिया बल्ब के सामने। मेरे बिना कोई मोटरसाइकिल है।
मामला क्या था?
ਕਿੰਨੇ ਬੰਦੇ ਕਿੰਨੇ ਸੀਗੇ?
हाँ जी।
मामला क्या?
मामला मेरा चक्के ले आया गाड़ी में बैठा के।
किस बात के लिए आपको?
काम कराने बोला, किडनैप कराए।
ਪੁਲਿਸ ਨੇ ਕੋਈ ਚਾਕੂ ਵਗੈਰਾ ਬਰਾਮਦ ਕੀਤੇ ਆ?
नहीं बरामद किया, वो तो बंदा भाग गया जाके।
अच्छा।
पुलिस वाला तो भाग गया, भगा दिया सारी बंदे को।
ਨਹੀਂ, ਪੁਲਿਸ ਨੇ ਭਗਾਇਆ?
वो बंदे 3 घंटा बैठा लो, चाय पिया लो उसके पास में।
हाँ।
वो चक्कू लेकर अंदर गया काटने के लिए मेरे को, कतर तरह के बढ़ देंगे पैसा मंगा 50 लाख रुपया।
ਬਿਲਕੁਲ, ਇਹ ਪਹਿਲੇ ਫੋਨ ਆਇਆ ਕੀ ਤੇ ਡੈਡੀ ਰੋ ਰਹੇ ਸੀ, ਕਿੱਦਾਂ ਗੱਲ ਕਰ ਰਹੇ ਸੀ?
ਨਹੀਂ, ਉਧਰ ਆਪਾਂ ਰੋ ਰਹੇ ਸੀ, ਆਪਾਂ ਮਤਲਬ ਆਪਣਾ ਆਪਾਂ ਘਬਰਾ ਰਹੇ ਸੀਗੇ, ਬੇਟਾ ਇੱਧਰ ਆਓ ਜਲਦੀ, ਇੱਧਰ ਮੇਰੇ ਕੋਲ ਬੰਦ किया हुआ है इधर उधर, ऐसे ऐसे बात थी।
ਸਰ, ਉਸ ਟਾਈਮ ਤੇ ਬਾਦਰ ਕੇ ਸੀਗੇ, ਅਸੀਂ ਕੰਮ ਕਰਦੇ ਪਏ ਸੀਗੇ।
ਨਾਲ ਹੀ ਜਗ੍ਹਾ ਤੇ ਸੀਗੇ?
ਹਾਂ, ਕਿਸੇ ਜਗ੍ਹਾ ਤੇ ਆਪਾਂ ਕੰਮ ਕਰਦੇ ਪਏ ਸੀ। ਇਹਨਾਂ ਦਾ ਫੋਨ ਆਇਆ, ਨਾਲ ਹੀ ਆਪਾਂ ਗੇਲੇ ਵੱਲ ਭੱਜੇ।
ਅੱਛਾ।
ਤੇ ਉਹ ਜਦ ਤੱਕ ਅਸੀਂ ਪਹੁੰਚੇ, ਇਹਨਾਂ ਦਾ ਨਾਮ ਨਿਸ਼ਾਨ ਨਹੀਂ ਕਿੱਥੇ ਵੀ।
ਜਦੋਂ ਉਠਾ ਲਿਆ, ਮੋਬਾਈਲ ਚੱਕ ਲਿਆ।
ਅਸੀਂ ਪੂਰੇ 2-2.5 ਘੰਟੇ ਹਰ ਹਰ ਥਾਣੇ 'ਚ ਜਾ ਕੇ, ਬਸਤੀ ਜਾ ਕੇ ਆਏ। ਬਸਤੀ ਤੋਂ ਪਹਿਲਾਂ ਆਪਾਂ ਉਧਰ ਗਏ, ਚੁੰਗੀ ਗਏ, ਉਸ ਤੋਂ ਬਾਅਦ ਆਪਣਾ ਜਿਹੜਾ ਸੁਭਾਸ਼ ਨਗਰ, ਸੁਭਾਸ਼ ਨਗਰ ਥਾਣੇ ਵੀ ਜਾ ਕੇ ਆਏ।
ਇਹਨਾਂ ਲੱਭਦੇ ਪਏ ਸੀ।
ਫਿਰ ਉਸ ਤੋਂ ਬਾਅਦ ਅਸੀਂ ਇੱਥੇ ਰਿਪੋਰਟ ਲਿਖਾਣ ਆਏ ਤਾਂ ਹਾਲੇ ਦਰਖਾਸਤ ਇੱਥੇ ਲਿਖਾਉਂਦੇ ਹੀ ਪਈ ਸੀ ਕਿ ਨਾਲ ਹੀ ਇਹਨਾਂ ਦਾ ਫੋਨ ਆ ਗਿਆ ਕਿ ਵੀ ਹਾਂ, ਤੁਸੀਂ ਸਾਨੂੰ ਲੈਣ ਇੱਧਰ ਆ ਜਾਓ।
ਤੇ ਨਾਲ ਹੀ ਅਸੀਂ ਭੱਜੇ ਕਿ ਵੀ ਇਹਨਾਂ ਨੂੰ ਲੈਣ ਗਏ ਉਧਰ। ਮੁਲਾਜ਼ਮਾਂ ਨੂੰ ਸਾਰਿਆਂ ਨੂੰ ਪਤਾ ਹੈ ਜੀ, ਅਸੀਂ ਉਹਦੇ ਨਾਲ ਦੇ ਸਾਹਮਣੇ ਗਏ ਇੱਧਰੋਂ ਉੱਠ ਕੇ ਤੇ ਉਧਰ ਗਏ, ਉਧਰ ਜਾ ਕੇ ਗੱਲਬਾਤ ਕੀਤੀ ਹੈ। ਉਹ ਤਾਂ ਮੰਨਦੇ ਹੀ ਨਹੀਂ ਵੀ ਜੀ ਅਸੀਂ ਚੱਕ ਕੇ ਲੈ ਕੇ ਆਏ ਆ, ਅਸੀਂ ਕੁਝ ਨਹੀਂ ਕੀਤਾ ਜੀ, ਇਹ ਤਾਂ ਆਪ ਮੋਟਰਸਾਈਕਲ ਤੇ ਤੁਰ ਕੇ ਲੈ ਕੇ ਆਏ। ਸਾਡੇ ਕੋਲ ਰਿਕਾਰਡਿੰਗ ਹੈਗੀ ਇਸ ਚੀਜ਼ ਦੀ।
ਹੈਗੀ ਰਿਕਾਰਡਿੰਗ?
ਸਾਡੇ ਕੋਲ ਰਿਕਾਰਡਿੰਗ ਹੈਗੀ ਹੈ ਕਿ ਵੀ ਹਾਂ, ਇਹ ਚੱਕਰ ਇਹਨਾਂ ਨੂੰ ਧੱਕੇ ਮਾਰ ਕੇ ਗੱਡੀ 'ਚ ਵਾੜਿਆ ਜੀ।
ਜਿੱਥੇ ਵੀ ਹੋਇਆ ਆ, ਉਹਦੇ ਬਾਹਰ ਕੈਮਰੇ ਲੱਗੇ ਹੋਣਗੇ। ਅਸੀਂ ਪੁਲਿਸ ਨੂੰ ਇਹੀ ਕਹਿੰਦੇ ਆ ਕਿ ਉਸ ਦੀ ਚੰਗੀ ਤਰ੍ਹਾਂ ਪੜਤਾਲ ਕਰਕੇ ਜੋ ਵੀ ਬਣਦੀ ਹੈ ਕਾਰਵਾਈ, ਮਤਲਬ ਉਹ ਕਾਰਵਾਈ ਕੀਤੀ ਜਾਵੇ। ਹਜੇ ਤੱਕ ਮਤਲਬ ਪੁਲਿਸ ਵੱਲੋਂ ਪ੍ਰੋਪਰ ਤਰੀਕੇ ਨਾਲ ਕੋਈ ਕਾਰਵਾਈ ਨਹੀਂ ਕੀਤੀ ਗਈ ਹੈਗੀ, ਸਿਰਫ ਇੱਥੇ ਲੈ ਕੇ ਆਏ ਆ।
ਮੰਗ ਕੀ ਕਰਦੇ ਹੋ?
ਮੇਨ ਜੀ ਅਸੀਂ ਇਹੀ ਕਹਿੰਦੇ ਆ ਕਿ ਬੰਦੇ ਨੂੰ ਇਨਸਾਫ ਮਿਲੇ। ਦੇਖੋ ਜੀ, ਇਨਸਾਨੀਅਤ ਸਭ ਤੋਂ ਵੱਡੀ ਚੀਜ਼ ਆ, ਆਪਾਂ ਇਨਸਾਨੀਅਤ ਨੂੰ ਖੜੇ ਆ, ਠੀਕ ਹੈ ਨਾ ਜੀ। ਇਨਸਾਨੀਅਤ, ਸਾਨੂੰ ਕਿਸੇ ਭਰਾ ਦਾ ਫੋਨ ਆਇਆ, ਆਪਾਂ ਵੀ ਇੱਕ ਸਮਾਜ ਸੇਵਕ ਆ, ਪਰ ਇਨਸਾਨੀਅਤ ਲਈ ਆ ਕੇ ਖੜੇ ਆ। ਅਸੀਂ ਇਹੀ ਮੰਗ ਕਰਦੇ ਆ ਕਿ ਪ੍ਰਸ਼ਾਸਨ ਤੋਂ ਕਿ ਜੋ ਵੀ ਸਹੀ ਗੱਲ ਆ ਉਹ ਹੋਵੇ ਅਤੇ ਜੇ ਬਣਦੀ ਕਾਰਵਾਈ ਉਹਨਾਂ ਦੇ ਪਰਚਾ ਦਿੱਤਾ ਜਾਵੇ।
ਅੱਜ ਗਹਿਲੇਵਾਲ ਤੋਂ ਕਿਡਨੈਪ ਕਰਕੇ ਪਹਿਲਾਂ ਬਿਲਡਿੰਗ ਬਣਾਉਣ ਦੇ ਬਹਾਨੇ ਨਾਲ ਬੁਲਾਇਆ ਇੱਥੇ ਵੀ ਬਿਲਡਿੰਗ ਅਸੀਂ ਬਣਵਾਉਣੀ ਆ। ਜਦੋਂ ਉੱਥੇ ਗਏ ਤੇ ਪੰਜ ਛੇ ਬੰਦਿਆਂ ਨੇ ਕਿਡਨੈਪ ਕਰ ਲਿਆ। ਕਿਡਨੈਪ ਕਰਕੇ ਇਹਨੂੰ ਰਾਮ ਰੋਡ ਤੇ ਇੱਕ ਫੈਕਟਰੀ ਜਾ ਕੇ ਬੰਦ ਕਰਤਾ। ਉੱਥੇ ਬਹੁਤ ਇਹਨੂੰ 3-4 ਘੰਟੇ ਕੁੱਟਿਆ ਗਿਆ। 50 ਲੱਖ ਰੁਪਏ ਦੀ ਇਹਦੇ ਦੱਸਣ ਮੁਤਾਬਕ ਡਿਮਾਂਡ ਕੀਤੀ ਗਈ। ਜਦੋਂ ਇਹਨੇ ਮਤਲਬ ਇਹਦੇ ਕੋਲ ਫੋਨ ਵੀ ਹੈ ਨਹੀਂ, ਕੁਝ ਨਹੀਂ ਹੈਗਾ ਸੀਗਾ। ਬਾਅਦ ਵਿੱਚ ਇਹਦਾ ਫੋਨ ਵੀ ਤੋੜ ਦਿੱਤਾ ਗਿਆ ਔਰ ਇਹਨੂੰ ਕਹਿੰਦਾ, ਮੈਨੂੰ ਕਹਿ ਰਹੇ ਸੀ ਤੇਰੇ ਮੂੰਹ 'ਚ ਬਾਥਰੂਮ ਕਰਨਾ, ਤੇ ਟੀਵੀ ਲਾ ਕੇ ਡਾਂਸ ਕਰ ਰਹੇ ਸੀ ਉੱਥੇ। ਬਹੁਤ ਬੁਰੀ ਤਰ੍ਹਾਂ ਕੁੱਟਿਆ। ਬਹੁਤ ਵਧੀਆ ਬੰਦਾ, ਜ਼ਿੰਮੇਵਾਰ ਬੰਦਾ ਹੈ। ਉਹਦੀ ਹਾਲਤ ਦੇਖੋ ਵਿਚਾਰੇ ਦੀ, ਕੁੱਟ-ਕੁੱਟ ਉਹਨਾਂ ਨੇ ਕੀ ਕੀਤੀ ਹੈ ਤੇ ਖੰਜਰ ਖੁੰਜਰ ਵੀ ਸਾਰਾ ਕੁਝ ਸੀਗਾ ਉਹਨਾਂ ਕੋਲ। ਪੁਲਿਸ ਤਾਂ ਕਹਿ ਰਹੀ ਹੈ ਜੀ ਇਦਾਂ ਦਾ ਕੋਈ ਮਾਮਲਾ ਹੀ ਨਹੀਂ ਹੈਗਾ, ਜਦ ਕਿ ਮੌਕੇ ਤੇ ਬੰਦਾ ਬਰਾਮਦ ਹੋਇਆ। ਹਜੇ ਵੀ ਇਹ ਉਹਨਾਂ ਦੀ ਫੈਕਟਰੀ 'ਚ ਮੋਟਰਸਾਈਕਲ ਖੜਾ, DVR ਉੱਥੇ ਹੈ, ਕੈਮਰੇ ਲੱਗੇ ਹੋਏ, ਸਾਰਾ ਪਤਾ ਲੱਗ ਜੂ ਉੱਥੋਂ। ਸੋ ਅਸੀਂ ਚਾਹੁੰਦੇ ਹਾਂ ਵੀ ਉਸ ਬੰਦੇ ਤੇ ਪਰਚਾ ਕੀਤਾ ਜਾਵੇ, ਗਾਂਹ ਤੋਂ ਇਹੋ ਜਿਹੇ ਕਿਸੇ ਗਰੀਬ ਨਾਲ ਧੱਕਾ ਨਾ ਕੀਤਾ ਜਾਵੇ।
ਸਰ, ਇੱਕ ਮਾਮਲਾ ਆਇਆ ਕਿਡਨੈਪਿੰਗ ਦਾ ਤੇ ਉਹਦੇ ਬਾਰੇ ਵੀ ਪਤਾ ਲੱਗਿਆ ਵੀ ਕਹਿੰਦੇ ਵੀ ਉਹਨਾਂ ਤੋਂ ਕੋਈ ਐਕਸਟੋਰਸ਼ਨ ਮਨੀ ਮੰਗੀ ਗਈ ਹੈ ਜਾਂ ਉਹਨਾਂ ਨਾਲ ਕੁੱਟਮਾਰ ਵੀ ਕੀਤੀ ਗਈ ਹੈ, ਉਹਦੇ ਬਾਰੇ ਜਾਣਕਾਰੀ ਦਿਓ।
ਇੱਕ ਜੀ ਬਾਬੂ ਰਾਮ ਹੈਗੇ ਨੇ ਠੇਕੇਦਾਰ, ਇਹਨਾਂ ਦਾ 2016 ਦੇ ਵਿੱਚ ਨਿਰਮਲ ਸ਼ਰਮਾ ਦੇ ਨਾਲ ਕੋਈ ਪੈਸੇ ਦਾ ਲੈਣ ਦੇਣ ਸੀਗਾ। ਕੱਲ੍ਹ ਨਿਰਮਲ ਸ਼ਰਮਾ ਨੇ ਇਹਨਾਂ ਨੂੰ ਕਾਲ ਕੀਤੀ ਸੀ ਸ਼ਾਮ ਨੂੰ 7 ਵਜੇ ਵੀ ਮੈਂ ਕੋਈ ਸਾਈਟ ਦੇ ਉੱਤੇ ਫੇਰ ਦੁਬਾਰਾ ਠੇਕੇਦਾਰੀ ਦਾ ਕੋਈ ਕੰਮ ਕਰਵਾਉਣਾ। ਪਰ ਉੱਥੇ ਜਦੋਂ ਬਾਬੂ ਰਾਮ ਜਾਂਦਾ ਆ ਤਾਂ ਜਿਹੜਾ ਨਿਰਮਲ ਸ਼ਰਮਾ ਆਪਣੇ ਬੰਦਿਆਂ ਦੇ ਨਾਲ ਉਹਨੂੰ ਗੱਡੀ ਦੇ ਵਿੱਚ ਬਿਠਾ ਲੈਂਦਾ ਅਤੇ ਉਸ ਤੋਂ ਬਾਅਦ ਉਹਨੂੰ ਬਾਬੂ ਰਾਮ ਦੇ ਕਹਿਣ ਮੁਤਾਬਕ ਹੀ ਉਹਦੀ ਮਾਰਕੁੱਟ ਹੋਈ ਹੈ, ਜਿਹਦਾ ਅਸੀਂ ਮੈਡੀਕਲ ਕਰਾ ਕੇ ਉਹਦੀ ਸਟੇਟਮੈਂਟ ਲਵਾਂਗੇ, ਜੋ ਬਣਦੀ ਕਾਰਵਾਈ ਹੈ ਉਹਨੂੰ ਅਮਲ ਦੇ ਵਿੱਚ ਲਿਆਵਾਂਗੇ।
ਸਰ, ਬਾਬੂ ਰਾਮ ਦਾ ਕਹਿਣਾ ਕਿ ਉਸ ਨੂੰ ਕਾਫੀ ਦੂਰ ਤੋਂ ਕਿਡਨੈਪ ਕਰਕੇ ਲਿਆ ਕੇ ਆਪਣੀ ਇੱਥੇ ਨਾਲ ਜਿੱਥੇ ਸਟੋਰ ਸੀਗਾ ਉੱਥੋਂ ਨਾਲ ਕੁੱਟਮਾਰ ਕੀਤੀ ਗਈ ਹੈ ਹਥਿਆਰਾਂ ਦੇ ਨੋਕ ਤੇ।
ਉਹਨੂੰ ਜੀ ਅਸੀਂ CCTV footage ਵੀ ਜਿਹੜੀ ਆ ਉਹ ਵੀ ਕਬਜ਼ੇ 'ਚ ਲਵਾਂਗੇ, ਉਹਨੂੰ ਚੈੱਕ ਕਰਾਂਗੇ। ਬਾਕੀ ਜੋ ਵੀ ਹੈ ਵੈਰੀਫਾਈ ਹੋ ਕੇ ਜੋ ਵੀ ਫੈਕਟ ਸਾਹਮਣੇ ਆਉਣਗੇ, ਉਹਦੇ ਅਕੋਰਡਿੰਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਇਸ ਮਾਮਲੇ ਦੇ ਵਿੱਚ ਕਿਸੇ ਬੰਦੇ ਨੂੰ ਕੋਈ ਤੁਸੀਂ ਆਪਣੀ ਹਿਰਾਸਤ 'ਚ ਲਿਆ ਕੋਈ ਪੁੱਛਗਿੱਛ ਵਾਸਤੇ ਜੀ?
ਨਹੀਂ ਜੀ, ਹਾਲੇ ਅਸੀਂ ਸਾਡੀ ਪੁੱਛਗਿੱਛ ਜਾਰੀ ਹੈ, ਹਾਲੇ ਅਰੈਸਟ ਕੋਈ ਨਹੀਂ।